waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਅੱਜ ਜਿਸ ਥਾਂ ਤੇ ਤੁਸੀਂ ਖੜੇ ਦੇਖ ਰਹੇ ਹੋ ਸਾਨੂੰ, ਇਹ ਜਲਾਲਾਬਾਦ ਆ ਜੀ, ਫਾਜ਼ਿਲਕਾ ਦੇ ਨੇੜੇ ਪੈਂਦਾ ਆ। ਤੁਸੀਂ ਇੱਕ ਇਸ ਬੇਜ਼ਬਾਨ ਨੂੰ ਦੇਖ ਰਹੇ ਹੋ। ਇਹ ਜਿਹੜੀ ਤੁਹਾਨੂੰ ਬੇਜ਼ਬਾਨ ਜਾਨਵਰ ਦਿਸ ਰਿਹਾ, ਛੋਟੇ ਛੋਟੇ ਬੱਚਿਆਂ ਨੂੰ ਇਸ ਬੇਜ਼ਬਾਨ ਨੇ ਜਨਮ ਦਿੱਤਾ। ਨਾਲ ਤੁਸੀਂ ਦੇਖ ਰਹੇ ਹੋ ਇਹ ਕੰਬਲ ਪਏ ਨੇ, ਇਹ ਕੰਬਲ ਇੱਕ ਇਨਸਾਨ ਦੇ ਨੇ, ਇਹ ਕਿਸੇ ਜਾਨਵਰ ਦੇ ਕੰਬਲ ਨਹੀਂ ਜੀ, ਇੱਕ ਇਨਸਾਨ ਦੇ ਨੇ। ਜਲਾਲਾਬਾਦ ਦੇ ਵਿੱਚ ਕੁੱਤਿਆਂ ਵਾਲਾ ਬਾਬਾ ਦੇ ਨਾਮ ਤੇ ਇੱਕ ਮਸ਼ਹੂਰ ਬਾਪੂ, ਜਿਹੜਾ ਇਸ ਇਲਾਕੇ ਦੇ ਵਿੱਚ ਹਮੇਸ਼ਾ ਹੀ ਸੜਕਾਂ ਤੇ ਤੁਰਿਆ ਜਾਂਦਾ, ਜਦੋਂ ਕਿਸੇ ਵੀ ਸੜਕ ਤੇ ਜਦੋਂ ਜਾਂਦਾ ਆ ਤਾਂ ਸੜਕ ਤੇ ਬਾਪੂ ਦੇ ਮਗਰ ਮਗਰ ਘੱਟੋ ਘੱਟ ਦਸ ਪੰਦਰਾਂ ਕੁੱਤੇ ਤੁਰੇ ਜਾਂਦੇ ਹੁੰਦੇ ਸੀ।
ਮਾੜਾ ਮੈਂ ਬਾਈਟ ਕਰ ਬਾਈਟ ਕਰਦੀ ਮਾੜਾ ਜਿਹਾ।
ਲਗਭਗ ਦਸ ਸਾਲ ਹੋ ਗਏ ਬਾਪੂ ਨੂੰ ਇੱਥੇ ਰਹਿੰਦਿਆਂ ਨੂੰ। ਇੱਕ ਇਨਸਾਨ ਇਨਸਾਨੀਅਤ ਦੀ ਪੂਜਾ ਕਰ ਰਿਹਾ ਪਿਛਲੇ ਕਈ ਸਾਲਾਂ ਤੋਂ, ਪਰ ਅੱਜ ਜਦੋਂ ਉਹਨੂੰ ਆਪ ਨੂੰ ਲੋੜ ਪੈ ਗਈ ਤਾਂ ਉਹਦੇ ਲਈ ਉਹ ਮਰੀ ਮਰੀ ਹੋਈ ਇਨਸਾਨੀਅਤ ਦੀ ਭੇਟ ਚੜ੍ਹ ਗਿਆ ਤੇ ਉਹਦੇ ਲਈ ਆਪਣਾ ਕੋਈ ਨਹੀਂ ਖੜਿਆ ਨਾਲ। ਮੈਨੂੰ ਲੱਗਦਾ ਐਂਬੂਲੈਂਸ ਆ ਗਈ ਆ। ਆ ਵੀਰੇ ਹੋਣੀ ਨੇ, ਸੰਗਮ ਵੀਰ ਜੀ ਹੋਣੀ, ਇੱਥੇ ਇੱਕ ਸੰਸਥਾ ਚਲਾਉਂਦੇ ਆ ਜੀ, ਗੁਰੂ ਕਾ ਲੰਗਰ ਸੇਵਾ ਸੁਸਾਇਟੀ, ਨਾਲ ਬਾਕੀ ਦੇ ਇਲਾਕੇ ਦੇ ਲੋਕ ਨੇ ਬਾਈ ਹੋਣੀ। ਇਹ ਵੀਰੇ ਹੋਣਾ ਨੇ ਬਾਪੂ ਨੂੰ ਲਗਭਗ ਦੋ ਕੁ ਦਿਨ ਪਹਿਲਾਂ ਇੱਥੋਂ ਚੱਕਿਆ, ਇੱਥੋਂ ਚੱਕ ਕੇ ਲਿਜਾ ਕੇ ਬਾਪੂ ਨੂੰ ਹਸਪਤਾਲ, ਸਿਵਲ ਹਸਪਤਾਲ ਦਾਖਲ ਕਰਾਇਆ। ਅੱਜ ਮਜਬੂਰੀ ਦੇ ਵਿੱਚ ਵੀਰੇ ਹੋਣਾ ਨੇ ਸਾਨੂੰ ਫੋਨ ਕੀਤਾ ਕਿ ਉਹਨਾਂ ਨੂੰ ਤੁਸੀਂ ਲੈ ਜਾਓ,
ਮੇਰੀ ਬੇਨਤੀ ਹੈਲਪਿੰਗ ਹੈਂਡ ਵਾਲੇ ਜਿਹੜੇ ਉਮੇਸ਼ ਭਾਜੀ ਨੇ ਉਹਨਾਂ ਅੱਗੇ ਹੈ ਕਿ ਬਾਬਾ ਜੀ ਬੜੇ ਦਿਨਾਂ ਤੋਂ ਇੱਥੇ ਪਏ ਨੇ ਔਰ ਇਹਨਾਂ ਦੇ ਪੈਰ ਵੀ ਸੁੱਜੇ ਪਏ ਨੇ, ਬਿਮਾਰ ਬਿਮਾਰ ਦੇ ਹਾਲਾਤ ਵਿੱਚ ਨੇ, ਔਰ ਜੇ ਆਪਾਂ ਇਹਨਾਂ ਨੂੰ ਨਾ ਸੰਭਾਲਿਆ ਤਾਂ ਹੋ ਸਕਦਾ ਵਿਚਾਰਿਆਂ ਦੀ ਜਾਨ ਤੋਂ ਵੀ ਜਾਣਗੇ। ਤੇ ਬੇਨਤੀ ਹੈ ਕਿਰਪਾ ਕਰਕੇ ਉਮੇਸ਼ ਭਾਜੀ ਅੱਗੇ ਕਿ ਕਿਰਪਾ ਕਰਕੇ ਤੁਸੀਂ ਆਓ ਇੱਥੇ ਤੇ ਇਹਨਾਂ ਨੂੰ ਸੰਭਾਲੋ। ਹਾਲਾਤ ਬਹੁਤ ਜ਼ਿਆਦਾ ਮਾੜੇ ਹੋ ਚੁੱਕੇ ਨੇ ਇਹਨਾਂ ਦੇ।
ਕਿਉਂਕਿ ਹਾਲਾਤ ਉਹਦੇ ਸਿਵਲ ਹਸਪਤਾਲ ਦੇ ਵਿੱਚ ਵੀ ਇੰਨੇ ਮਾੜੇ ਸੀ, ਨਾ ਤਾਂ ਬਾਪੂ ਉੱਥੇ ਨਹਾਉਂਦਾ ਸੀ, ਨਾ ਉੱਥੇ ਕੋਈ ਉਹਦੀ ਚੱਜ ਨਾਲ ਦਵਾਈ ਬੂਟੀ ਕੀਤੀ ਗਈ, ਨਾ ਕੁਝ ਹੋਰ। ਆਹ ਤੁਸੀਂ ਦੇਖ ਸਕਦੇ ਹੋ ਜਿਹੜਾ ਪਿਓ, ਜਿਹੜਾ ਇਨਸਾਨ ਸਾਂਭ ਰਿਹਾ ਸੀਗਾ ਇਹਨਾਂ ਜਾਨਵਰਾਂ ਨੂੰ, ਇਹ ਹਜੇ ਵੀ ਬੇਜ਼ਬਾਨ ਉਹਦੀ ਉਡੀਕ ਦੇ ਵਿੱਚ ਖੜੇ ਨੇ। ਇਸ ਬੇਜ਼ਬਾਨ ਨੂੰ ਹਰ ਰੋਜ਼ ਰੋਟੀ ਪਾਉਣ ਵਾਲਾ ਬਾਪੂ ਜਿਹੜਾ ਆ, ਤੁਸੀਂ ਦੇਖ ਸਕਦੇ ਹੋ ਰੋਟੀਆਂ ਪਈਆਂ ਨੇ, ਇਹਦੀ ਫੀਡ ਪਈ ਆ, ਬਿਸਕੁਟ ਪਏ ਆ, ਪਰ ਇਹ ਖਾਦੇ ਨਹੀਂ ਇਹਨਾਂ ਨੇ, ਕਿਉਂਕਿ ਇਹ ਫੀਡ ਤੇ ਬਿਸਕੁਟ ਖਵਾਉਣ ਵਾਲਾ ਜਿਹੜਾ ਬਾਪੂ ਸੀਗਾ, ਜਿਹੜਾ ਇਹਨਾਂ ਦਾ ਮਾਲਕ ਸੀਗਾ, ਜਿਹਦੇ ਲਈ ਜਿਨ੍ਹਾਂ ਦੀ ਇਹਨਾਂ ਨਾਲ ਵਫਾਦਾਰੀ ਸੀਗੀ, ਉਹ ਦੋ ਦਿਨਾਂ ਤੋਂ ਉਹ ਬਾਪੂ ਵਿਚਾਰਾ ਇਹਨਾਂ ਨੂੰ ਦਿਸ ਨਹੀਂ ਰਿਹਾ ਤੇ ਇਹ ਕੁਝ ਖਾ ਨਹੀਂ ਰਹੇ। ਆਹ ਬੇਜ਼ਬਾਨ ਤੁਹਾਡੇ ਸਾਹਮਣੇ ਬੈਠਾ ਜੀ। ਛੋਟੇ ਛੋਟੇ ਜਿਹੜੇ ਬੱਚੇ ਨੇ ਇਹਨਾਂ ਨੂੰ ਦੁੱਧ ਵੀ ਪਿਆਉਣਾ ਇਸ ਮਾਂ ਨੇ, ਪਰ ਦੁੱਧ ਪਿਆਵੇ ਕਿੱਥੋਂ ਜੇ ਕੁਝ ਖਾਊਗੀ ਤਾਂ। ਪਰ ਇੱਕ ਵਫਾਦਾਰ ਜਾਨਵਰ, ਕਹਿੰਦੇ ਨਾ ਜਾਨਵਰ ਬਹੁਤ ਵਫਾਦਾਰ ਹੁੰਦੇ ਆ, ਇੱਕ ਜਾਨਵਰ ਨੂੰ ਇਨਸਾਨ ਨਾਲ ਇੰਨਾ ਪਿਆਰ ਆ, ਪਰ ਅੱਜ ਇਨਸਾਨ ਇੰਨਾ ਜ਼ਿਆਦਾ ਨਿਰਦਈ ਹੋ ਚੁੱਕਿਆ, ਇੰਨਾ ਜ਼ਿਆਦਾ ਇਨਸਾਨ ਖੁਸ਼ਕ ਹੋ ਚੁੱਕਿਆ ਕਿ ਸੋਚ ਵੀ ਨਹੀਂ ਸਕਦੇ ਆਪਾਂ ਕਿ ਵੀ ਇੱਕ ਜਾਨਵਰ ਆਪਣੇ ਮਾਲਕ ਦੀ ਉਡੀਕ ਕਰਦਾ ਕਰਦਾ ਹਜੇ ਤੱਕ ਉਵੇਂ ਦਾ ਉਵੇਂ ਹੀ ਬੈਠਾ ਜੀ। ਬਾਪੂ ਨੂੰ ਦੋ ਦਿਨ ਤੋਂ ਇਹਨਾਂ ਨੇ ਵੀਰੇ ਹੋਣਾ ਨੇ ਹਸਪੀਟਲ ਭੇਜਿਆ ਤੇ ਜਾਨਵਰ ਨੇ ਕੁਝ ਨਹੀਂ ਖਾਧਾ ਹਜੇ ਤੱਕ। ਆ ਤੁਹਾਡੇ ਸਾਹਮਣੇ ਤੁਸੀਂ ਦੇਖ ਰਹੇ ਹੋ, ਉਵੇਂ ਹੀ ਇਹ ਫੀਡ ਪਈ ਹੈ ਜੀ, ਉਵੇਂ ਹੀ ਇਹ ਬਿਸਕੁਟ ਪਏ ਨੇ, ਉਵੇਂ ਹੀ ਇਹ ਰੋਟੀਆਂ ਪਈਆਂ ਨੇ, ਪਰ ਇਹ ਲੱਗਦਾ ਉਦੋਂ ਖਾਣੀਆਂ ਨੇ ਜਦੋਂ ਕੋਈ ਇਹਨਾਂ ਦਾ ਮਾਲਕ ਜਿਹੜਾ ਉਹ ਬਾਪੂ, ਬਾਪੂ ਦਾ ਨਾਂ ਕੀ ਦੱਸਿਆ ਤੁਸੀਂ?
ਬਾਪੂ ਦਾ ਨਾਮ ਸੀ ਪਾਲਾ ਸਿੰਘ, ਔਰ ਉਹਨਾਂ ਦੇ ਪਿੱਛੋਂ ਜਿਹੜੇ ਕੁੱਤਿਆਂ ਦੀ ਸੰਭਾਲ ਆ ਗੁੜੀਆ ਕਰਦੀ ਰਹੀ ਹੈ।
ਪਾਲਾ ਸਿੰਘ। ਸਤਿ ਸ਼੍ਰੀ ਅਕਾਲ ਭੈਣ। ਅੱਛਾ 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 ਜੀ। ਇਹ ਸਾਡੀ ਛੋਟੀ ਬੱਚੀ ਹੈ ਜੀ, ਭੈਣ ਆ ਸਾਡੀ। ਇਹ ਦੱਸਦੀ ਹੈ ਕਿ ਬਾਪੂ ਜੀ ਨੂੰ ਜਦੋਂ ਹਸਪੀਟਲ ਭੇਜਿਆ ਜਾਂ ਬਾਪੂ ਦੇ ਮਗਰੋਂ ਇਹਨਾਂ ਦੀ ਸੇਵਾ ਜਿਹੜੀ ਹੈਗੀ ਹੈ ਛੋਟੀ ਭੈਣ ਕਰਦੀ ਹੈ ਜੀ। ਸੋਚੋ ਤੁਸੀਂ ਅੱਜ ਹਾਲਾਤ ਕੀ ਨੇ ਕਿ ਵੀ ਇਨਸਾਨੀਅਤ ਇੰਨੀ ਜ਼ਿਆਦਾ ਮਰ ਚੁੱਕੀ ਆ ਕਿ ਇਨਸਾਨਾਂ ਦੀ ਤਾਂ ਛੱਡੋ, ਬੇਜ਼ੁਬਾਨਾਂ ਦੀ ਸੇਵਾ ਕਰਨ ਵਾਲਾ ਉਹ ਪੁਜਾਰੀ ਆਪਦੇ ਤੇ ਜਦੋਂ ਔਖਾ ਟਾਈਮ ਆਇਆ ਤਾਂ ਉਹਨੂੰ ਸੰਭਾਲਣ ਵਾਲਾ ਕੋਈ ਨਹੀਂ ਮਿਲਿਆ। ਵੀਰੇ ਉਹਨਾਂ ਨੇ ਦੱਸਿਆ ਲਗਭਗ ਤਿੰਨ ਚਾਰ ਦਿਨਾਂ ਤੋਂ ਇਹ ਇੰਨੇ ਖੱਜਲ ਹੋ ਰਹੇ ਸੀ, ਇੰਨੇ ਪਰੇਸ਼ਾਨ ਹੋ ਰਹੇ ਸੀਗੇ ਕਿ ਬਾਪੂ ਨੂੰ ਸਾਂਭਣ ਲਈ ਨਹੀਂ ਕਿਸੇ ਨੇ ਹੱਥ ਪਾਇਆ। ਹਸਪਤਾਲ ਲੈ ਕੇ ਗਏ, ਉੱਥੇ ਇਲਾਜ ਨਹੀਂ ਹੋ ਰਿਹਾ। ਡਾਕਟਰ ਮਿਲ ਡਾਕਟਰ ਕੋਲ ਜਾਂਦੇ ਆ, ਉਹ ਗੱਲ ਨਹੀਂ ਕਰਦੇ। ਅੱਜ ਮਜਬੂਰੀ ਨਾਲ ਉਸ ਸਿਵਲ ਹਸਪਤਾਲ ਚੋਂ ਇਹਨਾਂ ਨੂੰ ਵਾਪਸ ਲੈ ਕੇ ਆਉਣਾ ਪਿਆ ਤੇ ਵੀਰੇ ਉਹਨਾਂ ਨੇ ਬੇਨਤੀ ਕੀਤੀ ਕਿ ਬਾਪੂ ਜੀ ਨੂੰ ਖੁਸ਼ੀਆਂ ਦੇ ਘਰ ਵਰਗੇ ਘਰ 'ਚ ਲੈ ਕੇ ਜਾਓ ਤਾਂ ਕਿ ਉੱਥੇ ਬਾਪੂ ਦੀ ਸੇਵਾ ਹੋ ਸਕੇ। ਪਰ ਗੱਲ ਇਹ ਆ ਵੀ ਇੱਕ ਬੰਦਾ ਜਿਹੜਾ ਪਿਛਲੇ ਦਸਾਂ ਸਾਲਾਂ ਤੋਂ ਇਸ ਇਲਾਕੇ ਦੇ ਵਿੱਚ ਆ, ਉਹ ਇਹਨਾਂ ਹਾਲਾਤਾਂ 'ਚ ਕਿਉਂ ਆ? ਜਿਹੜਾ ਇਨਸਾਨ ਬੇਜ਼ੁਬਾਨਾਂ ਦੀ ਪੂਜਾ ਕਰ ਰਿਹਾ, ਉਹਦੀ ਇਬਾਦਤ ਕਰ ਰਿਹਾ, ਬੇਜ਼ੁਬਾਨਾਂ ਨੂੰ ਸਾਂਭ ਰਿਹਾ, ਉਹ ਬੰਦਾ ਜਿਹੜਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਚਾਹੇ ਉਹ ਮੰਗ ਕੇ ਲੈਂਦਾ, ਚਾਹੇ ਜਿੱਥੋਂ ਵੀ ਲੈ ਕੇ ਆਉਂਦਾ, ਜਿੰਨੀ ਕੁ ਵੀ ਪੂੰਜੀ ਇਕੱਠੀ ਕਰਦਾ, ਉਹ ਸ਼ਾਮ ਨੂੰ ਦਸ ਪੰਦਰਾਂ ਵੀਹ ਕੁੱਤਿਆਂ ਨੂੰ ਉਹਦੇ ਵਿੱਚ ਰੋਟੀ ਹੋ ਗਈ, ਉਹਨਾਂ ਦਾ ਦੁੱਧ ਹੋ ਗਿਆ, ਸਾਰਾ ਕੁਝ ਪਾਉਂਦਾ। ਇੰਨੀ ਸੇਵਾ ਕਰਨ ਤੋਂ ਬਾਅਦ ਵੀ ਅੱਜ ਉਸ ਇਨਸਾਨ ਦਾ ਇਸ ਦੁਨੀਆ ਦੇ ਵਿੱਚ ਇਹ ਹਾਲ ਆ ਕਿ ਵੀ ਉਹਨੂੰ ਸਾਂਭਣ ਵਾਲਾ ਨਾ ਕੋਈ ਮਿਲਿਆ। ਦਸ ਸਾਲ ਹੋ ਗਏ। ਵੀਰੇ ਹੋਣੀ ਇੱਥੋਂ ਦੀ ਸੰਸਥਾ ਚਲਾਉਂਦੇ ਆ, ਨਾਲ ਬਾਈ ਜੀ ਹੋਣੀ ਇੱਕ ਪੱਤਰਕਾਰ ਨੇ ਜੀ ਇੱਥੋਂ ਜਲਾਲਾਬਾਦ ਰਿਪੋਰਟ ਤੋਂ। ਸਤਿ ਸ਼੍ਰੀ ਅਕਾਲ ਵੀਰੇ। ਵੀਰੇ ਉਹਨਾਂ ਨੇ ਵੀਡੀਓ ਪਾਈ ਸੀਗੀ ਕਿ ਵੀ ਇਹ ਹਾਲਾਤ ਇੱਕ ਇਨਸਾਨ ਦੇ ਇਸ ਇਲਾਕੇ 'ਚ ਇਹੋ ਜਿਹੇ ਹੋਏ ਪਏ ਨੇ ਵੀ ਇਹਨੂੰ ਕੋਈ ਨਾ ਕੋਈ ਸਮਾਜ ਸੇਵੀ ਸੰਸਥਾ ਸਾਂਭੋ ਆ ਕੇ। ਤਾਂ ਵੀਰੇ ਉਹਨਾਂ ਦੀ ਵੀਡੀਓ ਦੇਖੀ, ਵੀਰੇ ਉਹਨਾਂ ਨੇ ਉਸ ਵੀਡੀਓ 'ਚ ਸੰਗਮ ਬਾਈ ਜੀ ਉਹਨਾਂ ਦਾ ਤੇ ਇੱਕ ਹੋਰ ਦੋ ਸਮਾਜ ਸੇਵੀਆਂ ਦਾ ਜਿਹੜਾ ਇਹਨਾਂ ਨੇ ਜ਼ਿਕਰ ਕੀਤਾ ਕਿ ਭਾਈ ਇਹਨਾਂ ਨੂੰ ਸਾਂਭੋ ਆ ਕੇ। ਸਮਾਜ ਸੇਵੀਆਂ ਨੇ ਤਾਂ ਆਪਣਾ ਜਿਹੜਾ ਫਰਜ਼ ਅਦਾ ਕੀਤਾ, ਕਰ ਰਹੇ ਨੇ, ਪੱਤਰਕਾਰਾਂ ਭਾਈਚਾਰਿਆਂ ਨੇ ਵੀ ਆਪਣੀ ਇਨਸਾਨੀਅਤ ਦਿਖਾਤੀ, ਪਰ ਸਰਕਾਰ ਕਿੱਥੇ ਆ? ਸਰਕਾਰ ਹਜੇ ਤੱਕ ਸੁੱਤੀ ਪਈ ਆ। ਜਿਹੜੇ ਦਾਅਵੇ ਕਰਨ ਵਾਲੀ ਉਹ ਅੱਸੀ ਅੱਸੀ ਸਾਲ ਹੋ ਗਏ ਨੇ ਸਾਨੂੰ ਆਜ਼ਾਦ ਹੋਇਆਂ ਨੂੰ। ਉਹ ਜਿਹੜੀ ਭਗਵੰਤ ਮਾਨ ਸਰਕਾਰ ਦਾਅਵੇ ਕਰਦੀ ਆ ਕਿ ਵੀ ਅਸੀਂ ਬਹੁਤ ਵਧੀਆ ਹੈਲਥ ਸਿਸਟਮ ਬਣਾਤਾ, ਵਧੀਆ ਹਸਪਤਾਲ ਬਣਾਤੇ, ਸਕੂਲ ਬਣਾਤੇ, ਮੁਹੱਲਾ ਕਲੀਨਿਕ ਖੋਲ੍ਹਤੇ, ਅੱਜ ਉਸੇ ਹਸਪਤਾਲ ਦੀ ਵੈਨ ਜਿਹੜੀ ਇੱਥੋਂ ਗੱਡੀ ਜਿਹੜੀ ਇਹਨਾਂ ਨੇ ਐਂਬੂਲੈਂਸ ਭੇਜੀ ਸੀ ਬਾਪੂ ਨੂੰ ਇਲਾਜ ਵਾਸਤੇ, ਤਾਂ ਬਿਨਾਂ ਇਲਾਜ ਤੋਂ ਬਾਪੂ ਅੱਜ ਉਸੇ ਐਂਬੂਲੈਂਸ ਦੇ ਵਿੱਚ ਮਜਬੂਰੀ ਵਸ਼ ਇਹਨਾਂ ਨੂੰ ਵਾਪਸ ਲਿਆਉਣਾ ਪਿਆ। ਬਾਪੂ ਦਾ ਪੈਰ ਦਿਖਾ ਦਿਓ, ਆਹ ਤੁਸੀਂ ਦੇਖ ਸਕਦੇ ਹੋ ਜੀ, ਬਾਪੂ ਜੀ ਦਾ ਪੈਰ ਜਿਹੜਾ ਹੈਗਾ ਇਸ ਹੱਦ ਤੱਕ ਗਲਿਆ ਹੈ ਕਿ ਵਿੱਚੋਂ ਪਸ ਨਿਕਲ ਰਹੀ ਆ।
ਆ ਤੁਸੀਂ ਦੇਖੋ, ਬਾਪੂ ਪਾਲਾ ਸਿੰਘ ਨੂੰ ਠੀਕ ਕਰਨ ਲਈ, ਇਲਾਜ ਲਈ ਭੇਜਿਆ ਸੀ, ਪਰ ਸਾਡਾ ਸਰਕਾਰੀ ਸਿਸਟਮ ਇੰਨਾ ਕੁ ਜ਼ਿਆਦਾ ਘਟੀਆ ਆ, ਇੰਨਾ ਕੁ ਜ਼ਿਆਦਾ ਮੈਂ ਕਹਿੰਦਾ ਵੀ ਹੈ ਹੀ ਨਹੀਂ ਕਿ ਵੀ ਆ ਤੁਹਾਡੇ ਸਾਹਮਣੇ ਜਿਹੋ ਜਿਹਾ ਗਿਆ ਉਹੋ ਜਿਹੇ ਹਾਲਾਤਾਂ ਦੇ ਵਿੱਚ ਵਾਪਸ ਆਇਆ। ਸਮੈਲ ਇੰਨੀ ਜ਼ਿਆਦਾ ਆਉਂਦੀ ਹੈ ਬਾਪੂ ਚੋਂ। ਇੱਕ ਵਾਰੀ ਬਾਹਰ ਕੱਢ ਲਈਏ ਬਾਪੂ ਨੂੰ। ਸਤਿ ਸ਼੍ਰੀ ਅਕਾਲ ਬਾਪੂ ਜੀ, ਕਿੱਦਾਂ ਪਾਲਾ ਸਿਓ ਬਾਪੂ, ਕਿਵੇਂ ਠੀਕ ਆ?
ਇਹ ਆਮ ਬੱਲੂ ਤੁਹਾਡੇ ਹੋਈਆਂ, ਤੁਸੀਂ ਮੇਰੇ ਦੇ ਮਾਂ ਪਿਓ।
ਹਾਂ ਬਾਪੂ। ਬਾਪੂ ਮੈਂ ਤੇਰਾ ਮਾਂ ਪਿਓ ਥੋੜੀ ਆ, ਮੈਂ ਤਾਂ ਪੁੱਤ ਆ ਤੇਰਾ। ਕਰਮਾਂ ਦੀ ਗੱਲ ਆ, ਇਹੋ ਜਿਹੇ ਕਿਹੜੇ ਕਰਮ ਕਰਤੇ ਬਾਪੂ ਜਿਹੜੇ ਆ ਹਾਲਾਤ ਨੇ।
ਇਹ ਦੁਨੀਆ ਮਾੜੀ ਹੈ।
ਦੁਨੀਆ ਮਾੜੀ ਆ। ਆਪਾਂ ਬਾਪੂ ਜੀ ਬੇਜ਼ਬਾਨਾਂ ਦੀ ਸੇਵਾ ਕਰਦੇ ਸੀਗੇ।
ਹਾਂ ਜੀ, ਕੁੱਤੇ ਆ ਮੇਰੇ ਕੋਲ।
ਕਿੰਨੇ ਕੁੱਤੇ ਆ ਤੁਹਾਡੇ ਕੋਲੇ?
ਮੇਰੇ ਕੋਲ ਹੈਗੇ ਸੀ ਪੰਦਰਾਂ ਜੀ।
ਪੰਦਰਾਂ ਕੁੱਤੇ।
ਹਾਂ,
ਪੰਦਰਾਂ ਕੁੱਤਿਆਂ ਨੂੰ ਸਾਂਭਦੇ ਸੀ?
ਮੈਂ ਪੰਦਰਾਂ ਨੂੰ ਸਾਂਭਦਾ।
ਕਿੰਨੇ ਚਿਰ ਤੋਂ ਸਾਂਭਦੇ ਸੀ?
ਮੰਗ ਮੁੰਗ ਕੇ ਮੈਨੂੰ ਚਾਲੀ ਪੰਜਾਹ ਸਾਲ ਹੋ ਗਏ, ਮੈਂ ਵਿਆਹ ਨਹੀਂ ਕਰਾਇਆ।
ਵਿਆਹ ਨਹੀਂ ਕਰਾਇਆ
ਸਾਰੀ ਜ਼ਿੰਦਗੀ ਲਾਤੀ ਸੀ।
ਬੇਜ਼ਬਾਨਾਂ ਦੇ ਲਈ ਹੈ।
ਹਾਂ,
ਅੱਛਾ, ਚਾਲੀ ਪੰਜਾਹ ਸਾਲ ਤੋਂ ਕੁੱਤਿਆਂ ਨੂੰ ਸਾਂਭਦੇ ਹੋ।
ਮੈਂ ਕੁੱਤਿਆਂ ਦੀ ਕੀਤੀ ਹੈ ਜੀ। ਮੈਂ ਵਿਆਹ ਨਾ ਜੀ, ਮੇਰਾ ਮਾਂ ਪਿਓ ਮਰ ਗਿਆ, ਭੈਣ ਪੰਚਾਂ ਵਾਲੀ ਉਹ ਵੀ ਮਰ ਗਈ, ਹੁਣ ਮੈਂ ਇਕੱਲਾ ਰਹਿ ਗਿਆ।
ਘਰ ਬਾਰ ਹੈ ਨਹੀਂ ਬਾਪੂ ਤੁਹਾਡਾ ਕੋਈ? ਕੋਈ ਭੈਣ ਭਰਾ? ਨਹੀਂ ਬਾਪੂ, ਤੇਰਾ ਪੁੱਤ ਨਾਲ ਆ, ਤੇਰੇ ਸਾਰੇ ਪੁੱਤ ਨਾਲ ਨੇ।
ਐਵੇਂ
ਰੋਣਾ ਨਹੀਂ ਬਾਪੂ, ਰੋਣਾ ਨਹੀਂ, ਰੋਣਾ ਨਹੀਂ,
ਤੁਰਿਆ ਨਹੀਂ ਜਾਂਦਾ ਪੁੱਤ।
ਰੋਣਾ ਨਹੀਂ ਬਾਪੂ, ਪੁੱਤ ਆ ਤੇਰਾ ਮੈਂ, ਰੋਣਾ ਨਹੀਂ ਚੰਗਾ, ਰੋਣਾ ਰੋਣਾ ਨਹੀਂ, ਰੋਣਾ ਨਹੀਂ ਬਾਪੂ, ਰੋਣਾ ਨਹੀਂ। ਤੂੰ ਮੈਂ ਤੇਰਾ, ਤੂੰ ਮੇਰਾ ਬਾਪੂ ਆ। ਮੇਰਾ ਨਾਮ ਬਾਪੂ ਉਮੇਸ਼ ਆ, umesh chhabra ਮੇਰਾ ਨਾਮ ਹੈ, jagraon ਤੋਂ ਆਇਆ।
ਅੱਛਾ ਜੀ, ਧੰਨ ਅੱਛਾ।
ਖੁਸ਼ੀਆਂ ਦਾ ਘਰ ਆਪਣਾ, ਉੱਥੇ ਘਰ ਬਣਾਇਆ ਮਹਾਰਾਜ ਨੇ, ਉੱਥੇ ਚੱਲਾਂਗੇ ਆਪਾਂ, ਉੱਥੇ ਸੇਵਾ ਕਰਾਂਗੇ ਤੁਹਾਡੀ ਬਾਪੂ ਜੀ। ਜਿਹੜੀ ਤੁਸੀਂ ਬੇਜ਼ਬਾਨਾਂ ਦੀ ਸੇਵਾ ਕਰਦੇ ਹੋ ਨਾ, ਮਹਾਰਾਜ ਨੇ ਸਾਨੂੰ ਭੇਜਿਆ।
ਇਹ
ਇਹ ਦਰਵੇਸ਼ਾਂ ਦੀਆਂ ਦੁਆਵਾਂ ਨੇ ਜਿਨ੍ਹਾਂ ਨੇ ਸਾਨੂੰ ਇੱਥੇ ਭੇਜਿਆ।
ਇਹ
ਉਹ ਦਰਵੇਸ਼ਾਂ ਦੀਆਂ ਆਂਦਰਾਂ ਨੇ ਮਹਾਰਾਜ ਨੂੰ ਆਵਾਜ਼ ਮਾਰੀ ਤੇ ਸਾਡੀ ਸੇਵਾ ਦੇ ਸਾਨੂੰ ਮਹਾਰਾਜ ਨੇ ਚੁਣਿਆ ਹੈ।
ਇਹ
ਤੇ ਅਸੀਂ ਵੀ ਪਾਪੀ ਹੋਈ ਹਾਂ, ਪਰ ਬਾਪੂ ਕੋਸ਼ਿਸ਼ ਕਰਾਂਗੇ ਤੇਰੀ ਸੇਵਾ ਕਰਨ ਦੀ ਜਿੰਨੀ ਕਿ ਸਾਡੇ ਤੋਂ ਹੋਈ।
ਅੱਛਾ,
ਇਹ ਦਰਵੇਸ਼ ਕਿੱਥੇ ਨੇ ਸਾਰੇ ਆਪਣੇ?
ਹੁਣ ਪਤਾ ਨਹੀਂ ਜੀ, ਇਹ ਹੋ ਹੀ ਗਏ ਅੱਠ ਦਸ ਦਿਨ, ਉਹ ਜ਼ਿਆਦਾ ਹੀ ਹੋ ਗਿਆ, ਮਹੀਨਾ ਦੋ ਹੀ।
ਕਿੰਨੇ ਦਿਨਾਂ ਤੋਂ ਵਿਛੜੇ ਹੋਏ ਆ? ਅੱਠ ਦਸ ਦਿਨ ਤੋਂ, ਇੱਕ ਮਹੀਨੇ ਤੋਂ ਵਿਛੜ ਗਏ ਉਹ।
ਆਹ ਨਹੀਂ ਨਾ,
ਘਰ ਪਰਿਵਾਰ ਹੈ ਨਹੀਂ ਤੁਹਾਡਾ ਕੋਈ? ਬਾਪੂ, ਕੋਈ ਬੇਬੇ, ਕੋਈ ਭੈਣ, ਕੋਈ ਭਰਾ, ਕੋਈ ਹੈ ਨਹੀਂ?
ਕੋਈ ਨਹੀਂ, ਐਵੇਂ ਤੇ ਰੋਣਾ ਹੁੰਦਾ।
ਨਾ ਬਾਪੂ, ਰੋਣਾ ਨਹੀਂ, ਰੋਣਾ ਨਹੀਂ ਬਾਪੂ, ਰੋਣਾ ਨਹੀਂ ਬਾਬਾ, ਰੋਣਾ ਨਹੀਂ। ਬਾਪੂ ਆ ਤੂੰ ਸਾਡਾ ਪਿਓ ਆ। ਆ ਤੁਸੀਂ ਹਾਲਾਤ ਦੇਖ ਸਕਦੇ ਹੋ ਜੀ ਇਸ ਟਾਈਮ ਬਾਪੂ ਜੀ ਦੇ। ਬਾਪੂ ਦੇ ਵਿੱਚੋਂ ਸਮੈਲ ਇੰਨੀ ਜ਼ਿਆਦਾ ਆਉਂਦੀ ਪਈ ਹੈ ਜੀ। ਬਾਪੂ ਦੇ ਪੈਰ ਸੁੱਜੇ ਪਏ ਨੇ, ਥਾਂ ਥਾਂ ਤੋਂ ਗਲੇ ਪਏ ਨੇ। ਹੋ ਸਕਦਾ ਬਾਪੂ ਦੇ ਕੀੜੇ ਵੀ ਪਏ ਹੋਣ ਸਰੀਰ 'ਚ। ਪਰ ਅੱਜ ਬਾਪੂ ਨੂੰ ਇੱਥੋਂ ਲੈ ਕੇ ਜਾ ਰਹੇ ਆ ਜੀ। ਬਾਪੂ ਪਾਲਾ ਸਿਉਂ ਆ, ਜਿਹੜਾ ਬੇਜ਼ਬਾਨਾਂ ਦੀ ਸੇਵਾ ਕਰਦੇ ਕਰਦੇ ਨੇ ਸਾਰੀ ਜ਼ਿੰਦਗੀ ਲੰਘਾਤੀ, ਇਨਸਾਨੀਅਤ ਦੀ ਪੂਜਾ ਕਰਦਿਆਂ ਨੇ ਸਾਰੀ ਜ਼ਿੰਦਗੀ ਲੰਘਾਤੀ, ਪਰ ਅੱਜ ਉਸ ਇਨਸਾਨੀਅਤ ਦੇ ਦੇਵਤੇ ਨੂੰ ਅੱਜ ਖੁਦ ਨੂੰ ਇਸ ਦੁਨੀਆ ਦੇ ਵਿੱਚ ਮਰੀ ਹੋਈ ਇਨਸਾਨੀਅਤ ਦੀ ਭੇਟ ਚੜ੍ਹਨਾ ਪੈ ਗਿਆ।
ਬਾਪੂ ਨੂੰ ਲੈ ਕੇ ਜਾ ਰਹੇ ਹਾਂ ਜੀ ਇੱਕ ਵਾਰੀ ਬਾਹਰ, ਐਂਬੂਲੈਂਸ ਦੇ ਵਿੱਚ ਨੇ, ਖੁਸ਼ੀਆਂ ਦੇ ਘਰ ਲਿਜਾ ਰਹੇ ਹਾਂ। ਕੱਢੀ ਆ ਜਾਓ ਬਾਈ ਬਾਹਰ। ਇਹ ਸਾਡੀ ਛੋਟੀ ਬੱਚੀ ਹੈ ਜੀ, ਜਿਹੜੀ ਹੁਣ ਇਹਨਾਂ ਬੇਜ਼ੁਬਾਨ ਜਾਨਵਰਾਂ ਨੂੰ ਸਾਂਭਦੀ ਹੈ ਜੀ।
ਮਿਹਰਬਾਨੀ ਆ।
ਕੋਸ਼ਿਸ਼ ਕਰਾਂਗੇ ਹੁਣ ਬਾਪੂ ਦੇ ਨਾਲ ਜਿਹੜੇ ਦੋ ਚਾਰ ਜਾਨਵਰ ਇੱਥੇ ਰਹਿੰਦੇ ਸੀਗੇ, ਇੱਕ ਵਾਰੀ ਬਾਪੂ ਜੀ ਦੇ ਨਾਲ ਲੈ ਕੇ ਜਾਵਾਂਗੇ ਤਾਂ ਕਿ ਬਾਪੂ ਨੂੰ ਥੋੜ੍ਹਾ ਹੌਸਲਾ ਹੋਵੇ, ਕਿਉਂਕਿ ਜਿਹੜੇ ਬੰਦੇ ਨੇ ਪੰਜਾਹ ਸਾਲ ਆਪਣੇ ਜਿਹੜੇ ਬੇਜ਼ੁਬਾਨ ਜਾਨਵਰਾਂ ਨੂੰ, ਕੁੱਤਿਆਂ ਨੂੰ, ਦਰਵੇਸ਼ਾਂ ਨੂੰ ਆਪਦਾ ਪੁੱਤ ਬਣਾ ਕੇ ਪਾਲਿਆ ਹੋਵੇ ਤੇ ਇੱਕਦਮ ਇਹਨਾਂ ਹਾਲਾਤਾਂ 'ਚ ਪੁੱਤਾਂ ਨੂੰ ਪੁੱਤਾਂ ਤੋਂ ਵੱਖਰਾ ਕੀਤਾ ਜਾਵੇ, ਉਹ ਵੀ ਸਾਡੇ ਲਈ ਚੰਗੀ ਗੱਲ ਨਹੀਂ।
ਇੱਕ ਜਣਾ ਉੱਤੇ ਆਊਗਾ ਤਾਂ ਗੱਲ ਬਣੀ।
ਅੱਜ ਜਾਨਵਰਾਂ ਨੂੰ ਕੋਸ਼ਿਸ਼ ਕਰਾਂਗੇ ਨਾਲ ਲੈ ਕੇ ਜਾਵਾਂਗੇ, ਭੈਣ ਨੂੰ ਬੇਨਤੀ ਕਰਾਂਗੇ, ਇਹਦਾ ਕਹਿਣਾ ਮੰਨਦੇ ਨੇ ਕਿਉਂਕਿ ਇਹ ਇਹ ਵੀ ਸਾਂਭਦੀ ਉਹਨਾਂ ਨੂੰ। ਇੱਕ ਵਾਰੀ ਬਾਪੂ ਦੇ ਨਾਲ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ ਜੀ, ਜਿੰਨੇ ਬੇਜ਼ੁਬਾਨ ਜਾਨਵਰ ਨੇ ਵੀ ਉਹਨਾਂ ਨੂੰ ਨਾਲ ਲੈ ਕੇ ਚੱਲਦੇ ਹਾਂ। ਭੈਣੇ ਚੱਕ ਲੂੰਗੇ ਉੱਥੋਂ ਦੀ, ਕੁਛ ਕਹਿੰਦੇ ਤਾਂ ਨਹੀਂ ਤੁਹਾਨੂੰ? ਇਹ ਛੋਟੇ ਛੋਟੇ ਬੱਚੇ ਜਿਹੜੇ ਜੀ, ਇਹ ਬਾਪੂ ਜੀ ਦਾ ਪਰਿਵਾਰ ਹੈ ਜੀ।
ਹਾਂ, ਬੱਚੇ ਛੋਟੇ ਆ ਨਾ, ਕੁੱਤੀ ਨਾ ਵੱਢੇ।
ਕੋਸ਼ਿਸ਼ ਕਰ ਰਹੇ ਹਾਂ ਕਿ ਬਾਪੂ ਦੇ ਪਰਿਵਾਰ ਨੂੰ ਨਾਲ ਲੈ ਕੇ ਜਾਈਏ। ਇਹਨਾਂ ਹਾਲਾਤਾਂ ਵਿੱਚ ਬਜ਼ੁਰਗ ਨੂੰ ਤਾਂ ਨਾਲ ਲੈ ਜਾਂਗੇ, ਪਰ ਇਹਨਾਂ ਨੂੰ ਇਹਨਾਂ ਹਾਲਾਤਾਂ 'ਚ ਆਪਣੇ ਪਿਓ ਤੋਂ ਦੂਰ ਕਰ ਦੇਣਾ ਉਹ ਵੀ ਕੋਈ ਮੁਨਾਸਬ ਨਹੀਂ ਹੈਗਾ। ਸੋ ਭੈਣ ਹੋਣੀ ਕੋਸ਼ਿਸ਼ ਕਰਨਗੇ ਨਾਲ ਇਸ ਜਿਹੜੀ ਦਰਵੇਸ਼ ਹੈ ਜਿਹੜੇ ਇਹ, ਇਹਨਾਂ ਨੂੰ ਨਾਲ ਰੱਖਣਗੇ ਤਾਂ ਕਿ ਬਾਪੂ ਨੂੰ ਹੌਸਲਾ ਹੋ ਸਕੇ, ਉਹ ਸਰੀਰ ਦੇ ਨਾਲ ਨਾਲ ਦਿਮਾਗੀ ਵੀ ਠੀਕ ਹੋਣ, ਉਹਨਾਂ ਨੂੰ ਲੱਗੇ ਕਿ ਵੀ ਮੇਰਾ ਪਰਿਵਾਰ ਮੇਰੇ ਨਾਲ ਆਇਆ। ਇਹ ਸਿਰਫ ਸਮਝਣ ਤੇ ਆ ਕਿ ਆਪਾਂ ਕਿੰਨਾ ਕੁ ਕਿਸੇ ਨੂੰ ਸਮਝ ਸਕਦੇ ਹਾਂ। ਬਾਣ ਜਿਹੜੇ ਬੱਚੇ, ਜਿਹੜੇ ਬਾਪੂ ਦਾ ਪਰਿਵਾਰ ਹੈ ਜੀ, ਇਹਨਾਂ ਨੂੰ ਲੈ ਕੇ ਜਾਵਾਂਗੇ, ਕੋਸ਼ਿਸ਼ ਕਰਾਂਗੇ ਮਹਾਰਾਜ ਕਿਰਪਾ ਕਰਨ। ਹੋਰ ਤਾਂ ਨਹੀਂ ਰਹਿ ਗਿਆ ਕੋਈ ਭਾਈ ਵੀ ਇਹ ਬਾਪੂ ਦਾ ਪਰਿਵਾਰ ਬਾਪੂ ਦੇ ਨਾਲ ਜਾਵੇ। ਇਹ ਇਨਸਾਨੀਅਤ ਦੇ ਪੁਜਾਰੀ ਨੇ ਜੀ। ਇਹ ਇਹ ਉਹ ਨੇ ਜਿਨ੍ਹਾਂ ਨੇ ਆਪਣੇ ਇਨਸਾਨ ਦੇ ਰੂਪ ਦੇ ਵਿੱਚ ਬਜ਼ੁਰਗ ਬਾਪੂ ਨੂੰ ਆਪਣਾ ਪਿਓ ਬਣਾਇਆ ਤੇ ਵਫਾਦਾਰੀ ਦੀ ਮਿਸਾਲ ਆ, ਉਸ ਪਿਓ ਨੂੰ ਇਹਨਾਂ ਨੇ ਆਪਣੇ ਨਾਲ ਰੱਖਿਆ।
ਜਿਹੜੇ ਨਾ ਮਾਂ ਨਿਕਲ ਗਈ।
ਨਹੀਂ, ਮਾਂ ਆ ਜਾਊਗੀ ਜੀ ਵਾਪਸ, ਆਪਾਂ ਵੇਟ ਕਰ ਲੈਂਦੇ ਹਾਂ, ਆਊਗੀ ਉਹ ਆਪਣੇ ਬੱਚਿਆਂ ਕੋਲੇ ਆਊਗੀ ਉਹ। ਇਹਦੇ ਵਿੱਚ ਰੱਖ ਲਓ ਇੱਕ ਵਾਰੀ। ਲੈ ਪੁੱਤ, ਆਹ ਤੁਸੀਂ ਦੇਖ ਸਕਦੇ ਹੋ। ਹਾਂ, ਥੋੜਾ ਵੱਡਾ ਲਿਆਓ ਭਾਜੀ ਜੇ ਹੈਗਾ ਤਾਂ। ਇਹ ਛੋਟੇ ਛੋਟੇ ਬੇਜ਼ਬਾਨ ਨੇ ਜੀ। ਬਾਪੂ ਆਹੀ ਆ ਬੱਚੇ ਛੋਟੇ ਛੋਟੇ ਹੈਂ ਹੈਂ ਹਜੇ ਅੰਨੇ ਆ, ਕੋਈ ਗੱਲ ਨਹੀਂ ਬਾਪਾ। ਹਾਂਜੀ
ਦੋ ਮਿੰਟ ਵੱਡਾ ਕਰੇਟ ਮੰਗਾ ਲਈਏ, ਆਪਾਂ ਨੂੰ ਸੌਖਾ ਰਹੂਗਾ।
ਹਾਂ, ਮੰਗਾ ਲੈਂਦੇ।
ਨਹੀਂ ਨਹੀਂ, ਮਾਂ ਤੋਂ ਬਿਨਾਂ ਨਹੀਂ ਭੇਜਦੇ।
ਨਹੀਂ ਨਹੀਂ, ਉਹ ਤਾਂ ਲੈ ਕੇ ਜਾਵਾਂਗੇ ਉਹਨੂੰ ਨਾਲ, ਮਾਂ ਨੂੰ ਲੈ ਕੇ ਜਾਵਾਂਗੇ, ਮਾਂ ਤੋਂ ਬਗੈਰ ਥੋੜੀ ਲੈ ਕੇ ਜਾਣਾ, ਫਿਰ ਇੱਥੇ ਛੱਡ ਜਾਂਗੇ। ਨਹੀਂ ਨਹੀਂ, ਲੈ ਕੇ ਜਾਵਾਂਗੇ, ਉਹ ਵੀ ਆਊਗੀ, ਕੋਈ ਗੱਲ ਨਹੀਂ, ਮਾਂ ਵੀ ਕੋਈ ਨਾ ਕੋਈ ਨਾ ਆਪਾਂ ਫੜ ਲਿਆਉਂਦੇ ਹਾਂ। ਆਓ ਚੱਲੀਏ। ਇੱਥੇ ਮਾੜਾ ਖਿਆਲ ਰੱਖਿਓ। ਲਿਆਓ ਲਿਆਓ ਜੀ, ਆ ਇੱਥੇ ਖਿਆਲ ਰੱਖਿਓ ਭਾਈ ਇਹਦਾ। ਕਿੱਥੇ ਆ ਮਾਂ? ਦੋ ਜਾਣੇ ਜਾਵਾਂਗੇ ਅਸੀਂ, ਤਰਨ ਪਿੱਛੇ ਖੜ ਜੂ। ਇਸ ਦਰਵੇਸ਼ ਨੂੰ ਜਿਹਨੂੰ ਬਾਪੂ ਜੀ ਨੇ ਸਾਂਭਿਆ ਹੋਇਆ ਸੀਗਾ ਜੀ, ਉਹਨੂੰ ਲੱਭ ਰਹੇ ਆ। ਛੋਟੇ ਛੋਟੇ ਬੱਚਿਆਂ ਨੂੰ ਉਸ ਮਾਂ ਨੇ ਜਨਮ, ਉਹਨੂੰ ਲੈਣ ਜਾ ਰਹੇ ਆ।
ਦਿੱਤਾ।
ਜਾ ਪੁੱਤ ਤੂੰ ਇਕੱਲਾ ਜਾ, ਤਰਨ ਚੱਲ ਜਾ ਨਾਲ। ਐਂ ਕਰੋ ਬੱਚੇ ਲਿਆਓ ਨਾਲ, ਬੱਚੇ ਇੱਥੇ ਰੱਖ ਦਿੰਦੇ ਆ, ਇੱਥੋਂ ਚੱਕ ਲੈਂਦੇ ਆ। ਪੁੱਤ ਇਹ ਮੈਨੂੰ ਲੱਗਦਾ ਨੈੱਟ ਚ ਨੈੱਟ ਕਰਕੇ ਡਰ ਜਾਂਦੀ ਆ ਉਹ। ਸੰਗਤ ਜੀ ਅਰਦਾਸ ਕਰਿਓ ਬਾਪੂ ਵਾਸਤੇ।
ਅੱਜ ਤੁਸੀਂ ਦੇਖਿਆ ਕਿੱਦਾਂ ਇਸ ਬਜ਼ੁਰਗ ਨੂੰ, ਆਹ ਸਾਰਾ ਦਿਖਾ ਦਿੰਦੇ ਆ ਤੁਹਾਨੂੰ। ਇਸ ਇਲਾਕੇ ਦੇ ਵਿੱਚ ਆਏ ਆ ਜੀ ਅਸੀਂ, ਜਿੱਥੇ ਇੱਕ ਮਾਰਕੀਟ ਕਮੇਟੀ ਦਾ ਇਹ ਦਫ਼ਤਰ ਬਣਿਆ ਜੀ। ਇਹਦੇ ਬਿਲਕੁਲ ਸਾਹਮਣੇ ਬਾਪੂ ਪਾਲਾ ਸਿੰਘ ਨੂੰ ਲੈਣ ਆਏ ਆ ਜੀ। ਇੱਕ ਬੇਜ਼ੁਬਾਨ ਜਾਨਵਰ, ਜਿਹੜੀ ਕੁੱਤੀ ਸੀਗੀ ਜਿਹਨੇ ਜਨਮ ਦਿੱਤਾ ਛੋਟੇ ਛੋਟੇ ਬੱਚਿਆਂ ਨੂੰ, ਉਹਦੇ ਬੱਚੇ ਤਾਂ ਨਾਲ ਰੈਸਕਿਊ ਕਰ ਲਏ ਆ। ਇਹ ਇਸ ਕਰਕੇ ਲੈ ਕੇ ਜਾ ਰਹੇ ਆ ਕਿਉਂਕਿ ਬਾਪੂ ਨੇ ਬਾਅਦ ਚ ਮਨ ਨਹੀਂ ਲਾਉਣਾ। ਤੁਸੀਂ ਦੇਖ ਸਕਦੇ ਹੋ ਕੁੱਤੀ ਉੱਥੋਂ ਭੱਜ ਰਹੀ ਆ। ਕੋਸ਼ਿਸ਼ ਤਾਂ ਇਹੀ ਕਰ ਰਹੇ ਆ ਵੀ ਇਹ ਕਿਸੇ ਤਰੀਕੇ ਫੜੀ ਜਾਵੇ, ਬੱਚਿਆਂ ਦੇ ਨਾਲ ਮਾਂ ਨੂੰ ਲੈ ਕੇ ਚੱਲੀਏ, ਪਰ ਦੇਖੋ ਕੀ ਪ੍ਰਮਾਤਮਾ ਦੀ ਮਰਜ਼ੀ ਹੈ। ਕੋਸ਼ਿਸ਼ ਆਪਣੀ ਪੂਰੀ ਹੈ ਜੀ। ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ, ਅੱਜ ਵਾਲੀ ਵੀਡੀਓ ਨੂੰ ਨਾ ਜਿੰਨਾ ਸ਼ੇਅਰ ਕਰ ਸਕਦੇ ਹੋ ਜਰੂਰ ਕਰਿਓ। ਇਹ ਦਿਖਾਓ ਇੱਕ ਜਾਨਵਰ ਤੇ ਇਨਸਾਨ 'ਚ ਕਿੰਨਾ ਫਰਕ ਆ। ਆ ਬਾਪੂ ਦੀ ਗੱਲ ਸੁਣ ਲਓ। ਚਲਿਏ ਬਾਪੂ। ਆ ਬਾਬਾ ਜੀ ਸੁਣਿਓ, ਬਾਬਾ ਜੀ ਨੂੰ ਨਾਲ ਲੈ ਕੇ ਜਾਣਾ। ਸੋ ਸੰਗਤ ਜੀ, ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ, ਅਰਦਾਸ ਕਰਿਓ ਬਾਪੂ ਠੀਕ ਹੋਵੇ, ਤੰਦਰੁਸਤ ਹੋਵੇ, ਚੜ੍ਹਦੀ ਕਲਾ 'ਚ ਰਹੇ। ਇਸ ਵੀਡੀਓ ਨੂੰ ਸਾਂਝਾ ਕਰਕੇ ਉਹਨਾਂ ਮਰੀ ਹੋਈ ਇਨਸਾਨੀਅਤ ਵਾਲਿਆਂ ਦੇ ਮੂਹਰੇ ਅੱਗੇ ਜ਼ਰੂਰ ਰੱਖਿਓ, ਤਾਂ ਕਿ ਸ਼ਾਇਦ ਅਗਲੀ ਵਾਰ ਕੋਈ ਇਹੋ ਜਿਹਾ ਬਾਪੂ ਇਹਨਾਂ ਹਾਲਾਤਾਂ 'ਚ ਨਾ ਜਾਵੇ। ਇੰਨਾ ਹੀ ਕਹਿੰਦੇ ਖਿਮਾ ਦੇ ਜਾਚਕ ਹੈ ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।